ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਤੋਂ ਬਾਅਦ ਸਿੱਖ ਰਾਜ ਦਾ ਖਾਤਮਾ ਹੋ ਗਿਆ। ਅੰਗਰੇਜ਼ਾਂ ਦਾ ਪੂਰੇ ਪੰਜਾਬ ਤੇ ਕਬਜ਼ਾ ਹੋ ਗਿਆ, ਤਾਂ ਉਹਨਾਂ ਨੇ ਪਹਿਲ ਦੇ ਆਧਾਰ ਤੇ ਇਤਿਹਾਸਕ ਗੁਰਦੁਆਰੇ ਜਿਵੇਂ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਵੀ ਕਈ ਗੁਰਧਾਮਾਂ ਦੇ ਪ੍ਰਬੰਧ ਕੁਝ ਮਹੰਤਾਂ ਤੇ ਹੋਰ ਝੋਲੀ ਚੁੱਕ ਬੰਦਿਆਂ ਦੇ ਹੱਥਾਂ ਵਿੱਚ ਦੇ ਦਿੱਤੇ। ਉਸ ਸਮੇਂ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਸੀ ਬਣੀ। ਅੰਗਰੇਜ਼ ਸਰਕਾਰ ਨੇ ਉਸ ਸਮੇਂ ਗੁਰਦੁਆਰਿਆਂ ਦੀਆਂ ਜ਼ਮੀਨਾਂ, ਜਾਇਦਾਦਾਂ ਤੇ ਹੋਰ ਪੈਸਾ ਧੇਲਾ ਸਭ ਇਹਨਾਂ ਚਾਪਲੂਸਾਂ, ਝੋਲੀ ਚੁੱਕ ਮਹੰਤਾਂ ਦੇ ਹੱਥਾਂ ਵਿੱਚ ਦੇ ਦਿੱਤਾ। ਇਹਨਾਂ ਲੋਕਾਂ ਨੇ ਗੁਰਦੁਆਰਿਆਂ ਨੂੰ ਆਪਣੀ ਐਸ਼ ਪ੍ਰਸਤੀ ਦਾ ਟਿਕਾਣਾ ਬਣਾ ਲਿਆ। ਗੁਰਦੁਆਰਿਆਂ ਦੀ ਆਮਦਨ ਨਾਲ ਇਹ ਮੌਜਾਂ ਲੁੱਟਣ ਲੱਗੇ। ਆਮ ਸੰਗਤ ਗੁਰਦੁਆਰੇ ਜਾਣ ਤੋਂ ਡਰਨ ਲੱਗੀ। ਇਹ ਦੁਰਾਚਾਰ ਦੇ ਅੱਡੇ ਬਣ ਗਏ ਸਨ। ਇਹ ਸਭ ਪਾਪ ਕਈ ਸਾਲਾਂ ਤੱਕ ਚੱਲਦਾ ਰਿਹਾ। ਗੁਰਦੁਆਰਾ ਜਨਮ ਸਥਾਨ ਗੁਰੂ ਨਾਨਕ ਦੇਵ ਜੀ ਨਨਕਾਣਾ ਸਾਹਿਬ ਦੀ ਪਾਵਨ ਧਰਤੀ ਤੇ ਪਾਪੀ ਮਹੰਤ ਨਾਰਾਇਣ ਦਾਸ ਨੇ ਕਹਿਰ ਮਚਾਇਆ ਹੋਇਆ ਸੀ। ਇੱਥੇ ਆਇਆ ਕੋਈ ਵੀ ਸ਼ਰਧਾਲੂ ਸੁਰੱਖਿਅਤ ਨਹੀਂ ਸੀ ਰਹਿ ਸਕਦਾ। ਇਹ ਮਹੰਤ ਬੜਾ ਜ਼ਾਲਮ, ਅਯਾਸ਼ ਤੇ ਅਧਰਮੀ ਸੀ। ਕਹਿੰਦੇ ਹਨ, ਅੰਗਰੇਜ਼ ਸਰਕਾਰ ਦੇ ਇਸ ਪਿੱਠੂ ਮਹੰਤ ਦੀ ਕਈ ਵਾਰ ਅਫਸਰਾਂ ਕੋਲ ਸ਼ਿਕਾਇਤ ਵੀ ਕੀਤੀ ਗਈ, ਪਰ ਇਹ ਆਪਣੀਆਂ ਕਾਰਗੁਜ਼ਾਰੀਆਂ ਤੋਂ ਨਹੀਂ ਹਟਿਆ ਤੇ ਅਖੀਰ 5 ਅਕਤੂਬਰ 1920 ਨੂੰ ਧਾਰੋਵਾਲ ਨਗਰ ਵਿਖੇ ਇੱਕ ਭਰਵਾਂ ਦੀਵਾਨ ਹੋਇਆ, ਜਿਸ ਵਿੱਚ ਸਿੱਖ ਪੰਥ ਨੇ ਮਹੰਤ ਨਰੈਣੂ ਨੂੰ ਸੁਧਰਨ ਲਈ ਕਿਹਾ, ਪਰ ਮਹੰਤ ਨੇ ਸੁਧਰਨ ਦੀ ਬਜਾਏ ਸਿੱਖ ਪੰਥ ਨਾਲ ਮੁਕਾਬਲਾ ਕਰਨ ਦੀ ਠਾਣ ਲਈ ਤੇ ਜਨਮ ਸਥਾਨ ਨੂੰ ਜੰਗੀ ਕਿਲ੍ਹਾ ਬਣਾਉਣ ਦਾ ਸਮਾਨ ਇਕੱਠਾ ਕਰ ਲਿਆ। ਅੰਗਰੇਜ਼ ਸਰਕਾਰ ਨੇ ਮਹੰਤ ਨੂੰ ਬੰਦੂਕਾਂ ਤੇ ਅਸਲਾ ਆਦਿ ਵੀ ਦੇ ਦਿੱਤੇ ਸਨ। ਮਹੰਤ ਦੀ ਅੰਦਰਲੀ ਭਾਵਨਾ ਤੇ ਸਾਜ਼ਿਸ਼ ਦੀ ਖਬਰ ਪੰਥ ਦਰਦੀਆਂ ਸਰਦਾਰ ਵਰਿਆਮ ਸਿੰਘ, ਸਰਦਾਰ ਅਵਤਾਰ ਸਿੰਘ ਜੀ, ਸਰਦਾਰ ਕਰਤਾਰ ਸਿੰਘ ਤੇ ਸਰਦਾਰ ਲਛਮਣ ਸਿੰਘ ਜੀ ਧਾਰੋਵਾਲ ਨੂੰ ਲੱਗ ਚੁੱਕੀ ਸੀ। ਸੋ ਉਹਨਾਂ ਨੇ ਫੈਸਲਾ ਕੀਤਾ ਤੇ 19 ਫਰਵਰੀ 1921 ਨੂੰ 150 ਸਿੰਘਾਂ ਦਾ ਜਥਾ ਸਰਦਾਰ ਲਛਮਣ ਸਿੰਘ ਜੀ ਦੀ ਅਗਵਾਈ ਹੇਠ ਸ਼ਾਂਤਮਈ ਢੰਗ ਨਾਲ ਸ੍ਰੀ ਨਨਕਾਣਾ ਸਾਹਿਬ ਲਈ ਰਵਾਨਾ ਹੋ ਗਿਆ। ਜਥੇਦਾਰ ਸਰਦਾਰ ਲਛਮਣ ਸਿੰਘ ਜੀ ਨੇ ਅਰਦਾਸ ਕੀਤੀ ਕਿ ਗੁਰੂ ਨਾਨਕ ਪਾਤਸ਼ਾਹ, ਤੇਰੇ ਦਰ ਦੇ ਕੂਕਰ ਤੇਰੇ ਦਰਸ਼ਨਾਂ ਨੂੰ ਆ ਰਹੇ ਹਨ। ਤੁਸੀਂ ਬਲ ਬਖਸ਼ਣਾ ਕਿ ਆਪ ਜੀ ਦੇ ਪਾਵਨ ਦਰਬਾਰ ਸਾਹਿਬ ਅੰਦਰ ਹੋ ਰਹੀਆਂ ਕੁਰੀਤੀਆਂ ਨੂੰ ਅਸੀਂ ਆਪਣੇ ਖੂਨ ਨਾਲ ਠੱਲ੍ਹ ਪਾ ਲਈਏ। ਇਸ ਕਾਰਜ ਵਿੱਚ ਆਪ ਜੀ ਸਾਨੂੰ ਸਫਲਤਾ ਬਖਸ਼ਣੀ। 20 ਫਰਵਰੀ ਨੂੰ ਸਾਰੇ ਸਿੰਘ, ਜਿਨ੍ਹਾਂ ਨਾਲ ਭੁਜੰਗੀ ਵੀ ਸਨ, ਗੁਰਦੁਆਰੇ ਅੰਦਰ ਦਾਖਲ ਹੋਏ। ਭਾਈ ਲਛਮਣ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਾਬਿਆ ਬੈਠ ਗਏ। ਉਸੇ ਵੇਲੇ ਮਹੰਤ ਦੇ ਗੁੰਡੇ ਆ ਗਏ ਤੇ ਅੰਨ੍ਹੇਵਾਹ ਗੋਲੀਆਂ ਚਲਾਉਣ ਲੱਗ ਪਏ। ਜਨਮ ਸਥਾਨ ਦੀ ਧਰਤੀ ਸਿੰਘਾਂ ਦੇ ਲਹੂ ਨਾਲ ਲਾਲ ਹੋ ਗਈ। ਨਰੈਣੂ ਘੋੜੇ ਤੇ ਸਵਾਰ ਹੋ ਕੇ ਆਇਆ। ਉੱਚੀ ਉੱਚੀ ਚੀਕ ਕੇ ਕਹਿ ਰਿਹਾ ਸੀ ਕਿ ਇੱਕ ਵੀ ਸਿੱਖ ਜਿਉਂਦਾ ਨਹੀਂ ਬਚਣਾ ਚਾਹੀਦਾ।
ਬਾਹਰਲਾ ਗੇਟ ਬੰਦ ਕਰ ਦਿੱਤਾ ਗਿਆ। ਅੰਦਰ ਖੂਨੀ ਖੇਡ ਚੱਲ ਰਹੀ ਸੀ। ਸਿੰਘ ਸ਼ਹੀਦ ਹੋ ਰਹੇ ਸਨ, ਕਈ ਜ਼ਖਮੀ ਸਨ ਤੇ ਸਹਿਕ ਰਹੇ ਸਨ। ਸਰਦਾਰ ਲਛਮਣ ਸਿੰਘ ਜੀ ਨੂੰ ਜੰਡ ਨਾਲ ਬੰਨ੍ਹ ਕੇ ਜਿਉਂਦਿਆਂ ਸਾੜ ਦਿੱਤਾ ਗਿਆ, ਉਹ ਸ਼ਹੀਦ ਹੋ ਗਏ। ਸੰਗਤ ਜੀ, ਅੱਜ ਵੀ ਉਹ ਜੰਡ ਦਾ ਰੁੱਖ ਉੱਥੇ ਮੌਜੂਦ ਹੈ। ਇਸ ਸਾਕੇ ਤੋਂ ਬਾਅਦ ਮਹੰਤ ਭੱਜ ਗਿਆ। ਜਨਮ ਸਥਾਨ ਤੇ ਅੰਗਰੇਜ਼ ਸਰਕਾਰ ਨੇ ਕਬਜ਼ਾ ਕਰ ਲਿਆ। ਗੁਰਦੁਆਰੇ ਨੂੰ ਤਾਲਾ ਲਗਾ ਦਿੱਤਾ ਗਿਆ। 21 ਫਰਵਰੀ ਨੂੰ ਸਾਰੇ ਸਿੰਘਾਂ ਦਾ ਸਸਕਾਰ ਹੋਇਆ। ਇਹ ਸਾਰੇ ਸਾਕੇ ਦੀ ਖਬਰ ਜਦ ਸਿੱਖ ਪੰਥ ਵਿੱਚ ਫੈਲੀ ਤਾਂ ਬਹੁਤ ਰੋਸ ਜਾਗਿਆ। 2200 ਸਿੰਘਾਂ ਦਾ ਜਥਾ ਜਨਮ ਸਥਾਨ ਵੱਲ ਸਰਦਾਰ ਕਰਤਾਰ ਸਿੰਘ ਝੱਬਰ ਜੀ ਦੀ ਅਗਵਾਈ ਹੇਠ ਚੱਲ ਪਿਆ। ਇਹਨਾਂ ਨੇ ਵੀ ਗੁਰੂ ਚਰਨਾਂ ਵਿੱਚ ਅਰਦਾਸ ਕੀਤੀ ਕਿ ਜਨਮ ਸਥਾਨ ਦੀ ਪਾਵਨ ਧਰਤੀ ਨੂੰ ਆਜ਼ਾਦ ਕਰਾਉਣਾ ਹੈ, ਦਾਤਾ ਜੀ ਬਲ ਬਖਸ਼ੋ। ਅੱਗੇ ਜਨਮ ਸਥਾਨ ਦੇ ਕੋਲ ਅੰਗਰੇਜ਼ ਪੁਲਿਸ ਖੜ੍ਹੀ ਸੀ। ਉਹਨਾਂ ਨੇ ਜਥੇ ਨੂੰ ਰੋਕਿਆ ਤਾਂ ਸਰਦਾਰ ਕਰਤਾਰ ਸਿੰਘ ਜੀ ਨੇ ਕਿਹਾ ਕਿ ਅਸੀਂ ਗੁਰਦੁਆਰੇ ਦਾ ਕਬਜ਼ਾ ਲੈ ਕੇ ਹੀ ਰਵਾਂਗੇ ਜਾਂ ਸ਼ਹੀਦੀਆਂ ਪ੍ਰਾਪਤ ਕਰਾਂਗੇ। ਭਾਰੀ ਗਿਣਤੀ ਵਿੱਚ ਸਿੰਘਾਂ ਦਾ ਜਥਾ ਸੀ। ਉਹਨਾਂ ਦਾ ਜੋਸ਼ ਵੇਖਦਿਆਂ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਐਸੀ ਹੋਈ ਕਿ ਉਸ ਅੰਗਰੇਜ਼ ਅਫਸਰ ਨੇ 2 ਮਿੰਟ ਵਿੱਚ ਹੀ ਗੁਰਦੁਆਰਾ ਸਾਹਿਬ ਦੀਆਂ ਚਾਬੀਆਂ ਜਥੇਦਾਰ ਸਰਦਾਰ ਕਰਤਾਰ ਸਿੰਘ ਝੱਬਰ ਜੀ ਨੂੰ ਦੇ ਦਿੱਤੀਆਂ। ਸੰਗਤ ਜੀ, ਕਿੰਨੀਆਂ ਸ਼ਹਾਦਤਾਂ ਤੇ ਕਸ਼ਟ ਸਹਿਣ ਤੋਂ ਬਾਅਦ ਅਖੀਰ ਜਿੱਤ ਖਾਲਸੇ ਦੀ ਹੋਈ ਤੇ ਜਨਮ ਸਥਾਨ ਦੀ ਪਾਵਨ ਧਰਤੀ, ਪਾਵਨ ਗੁਰਦੁਆਰਾ ਸਾਹਿਬ ਸਿੱਖ ਸੰਗਤ ਦੇ ਦਰਸ਼ਨਾਂ ਲਈ ਖੋਲ੍ਹ ਦਿੱਤਾ ਗਿਆ। ਇਹ ਨਨਕਾਣਾ ਸਾਹਿਬ ਦਾ ਸਾਕਾ ਹਰ ਸਾਲ 20 ਫਰਵਰੀ 1921 ਵਾਲੇ ਦਿਨ ਦੀ ਯਾਦ ਦਿਵਾਉਂਦਾ ਹੈ, ਉਹਨਾਂ ਸ਼ਹੀਦਾਂ ਦੀ ਯਾਦ ਦਿਵਾਉਂਦਾ ਹੈ ਜਿਨ੍ਹਾਂ ਨੇ ਆਪਣੀਆਂ ਜਾਨਾਂ ਧਰਮ ਤੋਂ ਕੁਰਬਾਨ ਕਰ ਦਿੱਤੀਆਂ। ਹਰ ਸਾਲ ਇਹ ਦਿਹਾੜਾ ਮਨਾਇਆ ਜਾਂਦਾ ਹੈ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।